ਦਿੱਲੀ ਧਮਾਕੇ ਵਿੱਚ ਮਾਰਿਆ ਗਿਆ ਮਾਪਿਆਂ ਦਾ ਇਕਲੌਤਾ ਪੁੱਤ। ਟੈਟੂ ਤੋਂ ਕੀਤੀ ਮਾਪਿਆਂ ਨੇ ਆਪਣੇ ਪੁੱਤ ਦੀ ਪਹਿਚਾਣ। Dad my strength, mom my first love, ਇਹ ਉਹ ਟੈਟੂ ਹੈ ਜਿਸ ਤੋਂ ਦਿੱਲੀ ਧਮਾਕੇ ਵਿੱਚ ਮਾਰੇ ਗਏ ਅਮਰ ਦੀ ਲਾਸ਼ ਦੀ ਪਹਿਚਾਣ ਕੀਤੀ ਗਈ। ਇਸ ਟੈਟੂ ਨੂੰ ਦੇਖ ਕੇ ਕਦੇ ਮਾਪਿਆਂ ਨੂੰ ਮਾਣ ਹੋਇਆ ਹੋਵੇਗਾ, ਪਰ ਪਤਾ ਨਹੀਂ ਸੀ ਕਿ ਇਹੀ ਟੈਟੂ ਆਖਰੀ ਵਾਰ ਉਹਨਾਂ ਦੇ ਪੁੱਤ ਦਾ ਪਤਾ ਦੱਸੇਗਾ। ਸੋਮਵਾਰ ਨੂੰ ਦਿੱਲੀ ਦੇ ਲਾਲ ਕਿਲੇ ਨੇੜੇ ਹੋਏ ਧਮਾਕੇ ਦੇ ਵਿੱਚ 34 ਸਾਲਾ ਅਮਰ ਕਟਾਰੀਆ ਦੀ ਵੀ ਮੌਤ ਹੋ ਗਈ। ਅਮਰ ਘੁੰਮਣ ਫਿਰਨ ਅਤੇ ਬਾਈਕਿੰਗ ਦਾ ਸ਼ੌਕੀਨ ਸੀ। ਉਹ ਚਾਂਦਨੀ ਚੌਂਕ ਦੇ ਭਾਗੀਰਥ ਪੈਲੇਸ ਦੇ ਵਿੱਚ ਦਵਾਈਆਂ ਦਾ ਕਾਰੋਬਾਰੀ ਸੀ। ਮਾਪਿਆਂ ਨੇ ਬੜੇ ਚਾਵਾਂ ਦੇ ਨਾਲ 4 ਸਾਲ ਪਹਿਲਾਂ ਅਮਰ ਦਾ ਵਿਆਹ ਕੀਤਾ। ਉਹਨਾਂ ਦੇ 3 ਸਾਲ ਦਾ ਬੇਟਾ ਵੀ ਸੀ। ਜ਼ਿੰਦਗੀ ਬੜੀ ਹਸੀਨ ਚੱਲ ਰਹੀ ਸੀ ਕਿ ਕਿਸੇ ਨੇ ਦਿੱਲੀ ਨੂੰ ਦਹਿਲਾਉਣ ਦੀ ਸਾਜ਼ਿਸ਼ ਰਚ ਦਿੱਤੀ ਤੇ ਅਮਰ ਦਾ ਹੱਸਦਾ ਖੇਡਦਾ ਘਰ ਉੱਜੜ ਗਿਆ। ਅਮਰ ਦੇ ਪਿਤਾ ਨੇ ਦੱਸਿਆ ਕਿ ਧਮਾਕੇ ਤੋਂ ਦੂਜੇ ਦਿਨ ਤੜਕੇ ਉਹਨਾਂ ਨੂੰ ਹਸਪਤਾਲ ਤੋਂ ਇੱਕ ਫੋਨ ਆਇਆ। ਉਹਨਾਂ ਪੁੱਛਿਆ, ਬਾਹਾਂ ਤੇ "Mom my first love, dad my strength" ਅਤੇ ਕ੍ਰਿਤੀ ਲਿਖਿਆ ਹੈ, ਇਹ ਤੁਹਾਡਾ ਕੀ ਲੱਗਦਾ ਹੈ? ਇੰਨਾ ਸੁਣਦੇ ਹੀ ਅਮਰ ਦੇ ਪਿਤਾ ਦਾ ਗੱਚ ਭਰ ਗਿਆ। ਉਹਨਾਂ ਦੇ ਗਲੇ ਤੋਂ ਆਵਾਜ਼ ਤੱਕ ਨਹੀਂ ਨਿਕਲੀ। ਹੰਝੂਆਂ 'ਚ ਡੁੱਬਿਆਂ ਨੇ ਇੱਕ ਹਾਮੀ ਮਸਾਂ ਭਰੀ, "ਹਾਂ, ਉਹੀ ਮੇਰਾ ਅਮਰ ਹੈ।" ਇਹ ਸ਼ਬਦ ਸੁਣਦੇ ਹੀ ਘਰ ਦੇ ਵਿੱਚ ਕੋਹਰਾਮ ਮਚ ਗਿਆ। ਮਾਂ ਤੇ ਭੈਣ ਬੇਹੋਸ਼ ਹੋ ਗਈਆਂ। ਨੂੰਹ ਨੇ 3 ਸਾਲ ਦੇ ਪੁੱਤ ਨੂੰ ਘੁੱਟ ਕੇ ਗਲੇ ਲਗਾ ਲਿਆ। ਅਮਰ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਸੀ। ਸੋਮਵਾਰ ਰਾਤ ਨੂੰ ਉਸਨੇ ਪੂਰੇ ਪਰਿਵਾਰ ਦੇ ਨਾਲ ਡਿਨਰ ਦਾ ਪਲਾਨ ਬਣਾਇਆ ਸੀ। ਪਰਿਵਾਰ ਇੰਤਜ਼ਾਰ ਕਰਦਾ ਰਿਹਾ, ਪਰ ਅਮਰ ਨਾ ਆਇਆ। ਉਸੇ ਰਸਤੇ ਤੇ ਦਿੱਲੀ ਧਮਾਕੇ ਦੀ ਖਬਰ ਆਈ ਤਾਂ ਪਰਿਵਾਰ ਅਰਦਾਸਾਂ ਕਰਨ ਲੱਗਾ ਕਿ ਅਮਰ ਠੀਕ ਹੋਵੇ। ਪਿਤਾ ਸਾਰੀ ਰਾਤ ਬੇਟੇ ਨੂੰ ਲੱਭਣ ਲਈ ਹਸਪਤਾਲਾਂ ਦੇ ਚੱਕਰ ਕੱਟਦਾ ਰਿਹਾ। ਤੜਕੇ ਇੱਕ ਫੋਨ ਆਇਆ, ਤੁਹਾਡਾ ਬੇਟਾ ਉਸ ਧਮਾਕੇ ਦੇ ਵਿੱਚ ਮਾਰਿਆ ਗਿਆ।